ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਠੀਕ ਠਾਕ। ਲਓ ਜੀ, ਅੱਜ ਨਿਬੜ ਗਿਆ ਕੰਮ ਵਾਢੀ ਦਾ। ਉੱਥੇ ਰਹਿ ਗਏ ਸੀਗੇ ਪੰਜ ਛੇ ਕਿੱਲੇ, ਵਾ ਵੱਢੀ ਜਾਂਦੇ ਆ। ਉੱਧਰ ਵੱਢਦੇ ਆ ਮਸ਼ੀਨ ਪਰਲੇ ਬੰਨੇ। ਆ ਹੈਗੇ ਆਪਣੇ, ਹਾਂ, ਡੇਢ ਕਿੱਲਾ ਹੋਰ ਹੈਗਾ ਸਾਹਮਣੇ, ਢਾਈ ਕਿੱਲੇ ਉੱਧਰ ਆ ਨਹਿਰ ਤੇ, ਜਿਹੜੇ ਉਦੋਂ ਛੱਡ ਗਏ ਸੀ ਵਿੱਚ ਆਪਾਂ। ਤੇ ਦੋ ਤਿੰਨ ਕਿੱਲੇ ਪਿੰਡ ਆ ਬਸ, ਟੋਟਾ ਫੋਟਾ ਜਿਹਾ ਕੱਢ ਕੇ ਉਦੋਂ ਬਾਅਦ ਫ੍ਰੀ ਆ ਜੀ। ਲਓ ਜੀ, ਆਹ ਆਪਣੀ ਮੱਕੀ ਆ ਜੀ। ਆਹ ਮੋਟਰ ਆਪਣੇ ਆਪ ਦੀ ਘਰ ਵਾਲੀ ਮੋਟਰ ਆ। ਮੱਕੀ ਦੇਖੋ ਆਪਣੀ। ਆਹ ਖੜਾ ਜੀ ਆਪਣਾ ਫਾਰਮ ਟਰੈਕ ਤੇ ਆਪਣਾ ਟਰਾਲੀ ਆ। ਉਹ ਬੰਦੇ ਸਾਡੇ ਲੱਗੇ ਹੋਏ ਬੰਨੇ ਵੱਢਣ। ਤੇ ਮਸ਼ੀਨ ਮੈਨੂੰ ਲੱਗਦਾ ਆ ਗਈ। ਚਲੋ ਠੀਕ ਆ ਜੀ, ਮਿਲਦੇ ਆ ਫਿਰ। ਹਾਂਜੀ, ਲਓ ਜੀ ਮਿੱਤਰੋ, ਨਿਬੜ ਗਿਆ ਕੰਮ ਆਪਣਾ ਵੀ, ਹੱਸਾ ਹੀ ਰਹਿ ਗਿਆ ਡੇਢ ਕਿੱਲੇ ਢਾਈ ਕਿੱਲੇ। ਇਹ ਕਣਕ ਡਿੱਗੀ ਬਹੁਤ ਆ ਜੀ। ਬੱਗਾ ਆ ਰਿਹਾ ਬੱਗਾ, ਬਸ ਆਹੀ ਰਹਿ ਗਿਆ ਲਾਸਟ ਘੇਰਾ ਆਪਣਾ ਜੀ। ਉਦੋਂ ਬਾਅਦ ਨਿਬੜ ਗਿਆ ਕੰਮ ਵਾਢੀ ਦਾ। ਇਹ ਆ ਢਿੱਗੀ ਵਾਲੀ ਨਹਿਰ ਦੇ ਥੱਲੇ, ਵੱਟਾਂ ਵੁੱਟਾਂ ਦੇ ਥੱਲੇ ਬਹੁਤ ਰਹਿ ਗਿਆ ਜੀ। ਆਹ ਦਰਖਤਾਂ ਥੱਲੇ ਰਹਿੰਦਾ, ਮੈਂ ਕਿਹਾ ਕਟਰ ਲਾ ਕੇ ਚੁਕਾ ਦਾਂਗੇ, ਵੱਢਣਾ ਬਹੁਤ ਔਖਾ। ਦੇਖੋ ਜੀ ਬੱਲੀਆਂ ਕਿੰਨੀਆਂ ਪਈਆਂ। ਆਹ ਰਹਿ ਗਿਆ ਜੀ ਵੱਢਣ ਵਾਲਾ ਇੰਨਾ ਕੁ ਬਸ, ਉਹ ਵੀ ਗੇੜਾ ਲਵਾ ਦਾਂਗੇ ਮਸ਼ੀਨ ਦਾ। ਲਾਸਟ ਰਹਿ ਗਿਆ ਬਸ ਆਹ ਵੱਢ ਕੇ ਤੇ ਪਿੰਡ ਵੱਢਣੇ ਆ ਪੰਜ ਛੇ ਕਿੱਲੇ, ਚਾਰ ਤਿੰਨ ਕਿੱਲੇ ਪਿੰਡ ਆ ਬਸ। ਤਿੰਨ ਪਿੰਡ ਵੱਢ ਕੇ ਫਿਰ ਦੁਆ ਸਮਾਪਤੀ ਹੈ ਜੀ। ਬੱਗੇ।
ਹਾਂ ਬਈ।
ਕਿਵੇਂ ਆ?
ਵਧੀਆ ਵਧੀਆ ਬਾਈ।
ਸੱਟਾਂ
ਐਨ ਪੂਰਾ।
ਚਲੋ ਠੀਕ ਆ ਜੀ, ਮਿਲਦੇ ਆ ਫਿਰ। ਹੈਲੋ, ਹਾਂਜੀ, ਲਓ ਜੀ, ਨਿਬੜ ਗਿਆ, ਨਿਬੜ ਗਿਆ ਵਾਢੀ ਦਾ ਕੰਮ ਸਮਾਪਤ। ਆਹ ਸਾਈਡਾਂ ਵਾਲਾ ਗੇੜਾ ਰਹਿ ਗਿਆ ਕਿਸੇ ਦਾ, ਇੱਕ ਉੱਧਰ ਰਹਿ ਗਿਆ, ਕਿੱਧਰ ਰਹਿ ਗਿਆ ਲਾਉਣ ਵਾਲਾ। ਹੋ ਗਿਆ ਸਮਾਪਤ ਸਾਰਾ। ਚਲੋ ਮਿਲਦੇ ਆ ਜੀ। ਕਰੋ ਸਫਾਈ ਚੈੱਕ ਜੀ। ਦੇਖੋ ਜੀ ਸਫਾਈ ਦੇਖੋ।
ਸਫਾਈ ਦੇਖੋ ਜੀ, ਸਫਾਈ ਡਿੱਗੀ ਹੋਈ ਕਰਕੇ ਮਾੜੀ ਮੋਟੀ ਮੱਖੀ ਆਈ ਆ ਬੱਗੇ ਵਿੱਚ, ਊਂ ਤਾਂ ਠੀਕ ਆ।
ਬਾਕੀ ਤਾਂ ਸਾਫ ਆ ਪੂਰੀ।
ਲੋ ਜੀ, ਉਹ ਖੜਾ ਜੌਂਡੀਅਰ ਆਪਣੇ ਵਾਲਾ ਚੁਰੰਜਾ ਜ਼ੀਰੋ ਪੰਜ, ਆਹ ਖੜਾ ਫਾਰਮ ਟਰੱਕ। ਝੋਟੇ ਆ ਦੋਨੇ ਟਰੈਕਟਰ ਜੀ ਇਹ। ਚੁਰੰਜਾ ਜ਼ੀਰੋ ਪੰਜ, ਸੋਲਾਂ ਫੁੱਟੀ ਟਰਾਲੀ ਆ ਜੀ ਇਹਦੇ ਮਗਰ, ਇਹਦੇ ਮਗਰ ਚੌਦਾਂ ਫੁੱਟੀ ਆਪਣੇ ਵਾਲੀ ਆ। ਨਿਬੜ ਗਿਆ ਕੰਮ ਵਾਢੀ ਦਾ ਵੀ ਬਸ। ਉਹ ਰਹਿ ਗਏ ਸਾਈਡਾਂ ਦੇ ਗੇੜੇ ਜਿਹੇ ਲਾਉਣ ਵਾਲੇ, ਬਾਹਲਾ ਰਹਿੰਦਾ ਸੀ, ਕਣਕ ਢਿੱਗੀ ਹੋਈ ਸੀਗੀ ਥੋੜ੍ਹੀ ਜਿਹੀ ਇਹ, ਤੇ ਤਾਂ ਕਰਕੇ ਫਿਰ ਉਹ ਸਾਈਡਾਂ ਵਾਹਣੀਆਂ ਰਹਿੰਦੀਆਂ ਸੀਗੀਆਂ ਕਿ ਚੱਲ ਮਸ਼ੀਨ ਦਾ ਗੇੜਾ ਦੇ ਲਾਂਗੇ ਉੱਤੋਂ ਉੱਤੋਂ ਦੀ। ਉਹ ਨਹਿਰ ਨਾਲ ਰਹਿੰਦਾ ਥੋੜ੍ਹਾ ਜਿਹਾ ਥਾਂ ਬਸ, ਉਹ ਸਾਹਮਣੇ ਖੜਾ ਵਾ। ਉਹ ਪਰ ਇਸ ਵੇਲੇ ਦੇਖੋ ਜੀ ਤੂੜੀ ਬਣਾਈ ਜਾਂਦੀ ਜਮਾਂ ਜਮਾਂ ਲੰਘ ਐਨ ਭੋਰੀ ਜਾਂਦੀ ਆ ਪੂਰਾ। ਸਾਰੇ ਕੰਮ ਨਿਬੜ ਗਿਆ ਜੀ। ਦੇਖੋ ਵਾਢੀਆਂ ਦਾ ਕਿਤੇ ਵੀ ਟਾਲ ਨਹੀਂ ਖੜਾ ਹੁਣ, ਬਸ ਤੂੜੀਆਂ ਹੀ ਰਹਿ ਗਈਆਂ ਬਣਾਉਣ ਵਾਲੀ ਲੋਕਾਂ ਦੀਆਂ। ਉਹ ਸੇਮ ਤੋਂ ਪਰਲੇ ਬੰਨੇ ਮਸ਼ੀਨ ਚੱਲੀ ਜਾਂਦੀ ਤੂੜੀ ਵਾਲੀ। ਆਪਾਂ ਵੀ ਬਸ ਇੱਕ ਦਿਨ ਚਲਾ ਦੇਣੀ ਤੂੜੀ ਵਾਲੀ। ਆਹ ਆਪਣੀ ਮੱਕੀ ਹੈ ਜੀ ਇੱਧਰ ਨਹਿਰ ਵਾਲੀ, ਉਹ ਚੱਲੀ ਮਸ਼ੀਨ ਆਪਣੀ ਨਹਿਰ ਨਾਲ ਗੇੜਾ ਲਾਉਣ। ਤੇ ਬਾਕੀ ਹੁਣ ਨਿਬੜ ਗਿਆ ਕੰਮ, ਚੱਲਦੇ ਆਂ ਜੀ ਘਰੇ। ਤੇ ਮੈਂ ਜਾਣਾ ਮਾੜਾ ਸ਼ਹਿਰ ਨੂੰ, ਫਿਰ ਆਥਣ ਤੱਕ ਅੱਜ ਨਿਬੇੜ ਕੇ ਵਾਢੀ ਦਾ ਸਾਰਾ ਮਸ਼ੀਨ ਝਾੜਾਂਗੇ, ਝਾੜ ਕੇ ਫਿਰ ਕਰਾਂਗੇ ਅੰਦਰ। ਫਿਰ ਉਹ ਤੋਂ ਬਾਅਦ ਤੂੜੀ ਤਾੜੀ ਬਣਾ ਕੇ ਫਿਰ ਇਹਦਾ ਗੇਅਰ ਖੋਲਾਂਗੇ ਜੀ। ਗੇਅਰ ਦਾ ਥੋੜ੍ਹਾ ਜਿਹਾ ਕੰਮ ਹੁੰਦਾ, ਗੇਅਰ ਇਹਦਾ ਹੋ ਗਿਆ ਗੜਬੜ ਕਰਨ ਲੱਗ ਗਿਆ। ਕਰਮਾਂ ਵਾਲੀ ਲਵਾ ਗਈ ਸੀਜ਼ਨ ਸਿਰੇ ਤੱਕ। ਗੇਅਰ ਦਾ ਥੋੜ੍ਹਾ ਜਿਹਾ ਹੈਗਾ ਚੱਕਰ, ਹੋਰ ਕਿਤੇ ਬ੍ਰੇਕ ਡਾਊਨ ਨਹੀਂ ਪਈ ਜੀ। ਇੱਕ ਦਿਨ ਚਾਬੀ ਚੱਕ ਕੇ ਨਹੀਂ ਦੇਖੀ, ਇੱਕ ਦਿਨ ਵੀ। ਸਵੇਰ ਨੂੰ ਜਿਵੇਂ ਚਲਾਉਂਦੇ ਜੀ ਲਿਆ ਕੇ ਪ੍ਰਮਾਤਮਾ ਦੀ ਕਿਰਪਾ ਨਾਲ ਪੂਰੀ ਦਿਹਾੜੀ ਲਵਾ ਕੇ ਰਾਤ ਨੂੰ ਉਵੇਂ ਜਾ ਕੇ ਅੰਦਰ ਲਾਉਂਦੇ ਝਾੜ ਕੇ। ਉਹ ਗੇਅਰ ਦੀ ਸਾਡੀ ਗਲਤੀ ਹੋ ਗਈ ਜੀ, ਤੇਲ ਨਹੀਂ ਦੇਖਿਆ ਸੀ ਗੇਅਰ ਦੇ ਵਿੱਚ, ਤੇ ਉਹ ਚੈਨ ਲੀਕ ਸੀਗਾ, ਤੇਲ ਚੋ ਗਿਆ। ਤੇ ਅਸੀਂ ਕਿਹਾ ਚੱਲ ਜਾ ਕੇ ਪਾ ਦਾਂਗੇ, ਉਹ ਰਾਹ 'ਚ ਜਾਂਦੀ ਜਾਂਦੀ ਖੜ ਗਈ। ਕਰਾਰੇ ਦੰਦੇ ਇਹ ਗਰਾਰੀਆਂ ਤੇ ਉਹਨਾਂ ਦੇ ਭਰ ਕੇ ਵਿੱਚੋਂ। ਚਲੋ ਲਵਾ ਗਈ ਸੀਜ਼ਨ ਆਪਣਾ ਸਿਰੇ, ਵੀ ਖੋਲ੍ਹਣਾ ਨਹੀਂ ਪਿਆ ਗੇਅਰ। ਹੁਣ ਹੁਣ ਮੱਕੀ ਤੋਂ ਪਹਿਲਾਂ ਪਹਿਲਾਂ ਤਿਆਰ ਕਰ ਦਾਂਗੇ ਜੀ, ਮੱਕੀ ਤੋਂ ਪਹਿਲਾਂ ਪਹਿਲਾਂ ਤਿਆਰ ਹੋ ਜੂਗੀ। ਗੇਅਰ ਲਾ ਕੇ ਥੱਲੇ ਐਨ ਚੰਗੀ ਤਰ੍ਹਾਂ ਤਸੱਲੀ ਨਾਲ ਕਰਕੇ ਕੰਪਲੀਟ ਕਰਦਾ ਕੰਮ ਸਾਰਾ। ਤੇ ਚਲੋ ਠੀਕ ਆ ਜੀ, ਫਿਰ ਮਿਲਦੇ ਆ ਸ਼ਾਮ ਨੂੰ ਹੁਣ ਜਦੋਂ ਮਸ਼ੀਨ ਝਾੜਨ ਲੱਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰਿਆਂ ਦੇ? ਲਓ ਜੀ, ਨਿਬੜ ਗਿਆ ਕੰਮ, ਲਾਸਟ ਕਿੱਲਾ ਵੱਢੀ ਜਾਂਦੇ ਆ। ਦਿਹਾੜੀ ਹੋਈ ਲੰਘ ਆ ਟੋਟਾ ਫੋਟਾਂ ਦੇ ਵਿੱਚ ਜੀ।
ਪੂਰੀ ਦਿਹਾੜੀ ਲੱਗ ਗਈ ਜੀ ਅੱਜ। ਇਹ ਉਹਦਾ ਅੱਧਾ ਕਿੱਲਾ, ਕਿੱਲਾ ਉਹਦਾ, ਰਾਹਾਂ ਦੇ ਵਿੱਚ ਹੀ ਟਾਈਮ ਲੱਗ ਗਿਆ ਜੀ ਪੂਰਾ। ਆਹ ਰਹਿ ਗਿਆ ਜੀ ਲਾਸਟ। ਉਹ ਬਾਬਾ ਮਿਲਖਾ ਸਿੰਘ ਦੀ ਜਗ੍ਹਾ ਜੀ, ਬਹੁਤ ਸ਼ਕਤੀ ਵਾਲੀ ਜਗ੍ਹਾ ਆਪਣੇ ਬਾਬਾ ਮਿਲਖਾ ਸਿੰਘ ਦੀ ਜਗ੍ਹਾ ਜੀ। ਲਾਸਟ ਰਹਿ ਗਿਆ ਜੀ ਬਸ, ਨਿਬੇੜਦੇ ਆ ਵੱਢ ਕੇ ਝਾੜ ਕੇ ਰਾਣੀ ਨੂੰ ਫਿਰ ਆਪਣੀ। ਬਸ ਜੀ ਹੋਰ ਨਹੀਂ ਹੁਣ ਦੇਖਣਾ ਕਿਤੇ। ਮੰਡ ਚੋਂ ਵੀ ਆਏ ਸੀ ਦੋ ਜਾਣੇ ਦੇ ਫੋਨ, ਕਹਿੰਦੇ ਹੈਗੇ ਆ ਪੱਚੀ ਤੀਹ ਕਿੱਲੇ ਵੱਢਣੇ, ਦੇਖ ਲਓ ਕਰਨਾ ਹੀ ਹੈ। ਕੀ ਫਾਇਦਾ ਐਵੇਂ ਜੀ, ਪੱਚੀਆਂ ਤੀਹਾਂ ਕਿੱਲੇ ਤੱਕ ਜਾਵਾਂਗੇ, ਮਗਰੋਂ ਬੰਦਾ ਪਤਾ ਨਹੀਂ ਕਿਹੋ ਜਿਹਾ ਹੋਣਾ ਵਾ ਪੈਸਿਆਂ ਪੂਸਿਆਂ ਨੂੰ, ਫਿਰ ਐਵੇਂ ਖੇਹ ਖਰਾਬ ਹੋਵਾਂਗੇ ਜੀ। ਇਹਦਾ ਕਰਕੇ ਅਸੀਂ ਜਵਾਬ ਹੀ ਦੇਤਾ ਸੀਗਾ। ਤੇ ਕੱਲ੍ਹ ਨੂੰ ਰਾਣੀ ਧੋ ਕੇ ਫਿਰ ਕੱਢਾਂਗੇ ਬਾਸਕਟ ਕੱਢ ਕੇ ਥ੍ਰੈਸ਼ਰ ਦਾ ਚੱਲੀ ਜਾਣਾ, ਮੱਕੀ ਨੂੰ ਤਿਆਰੀ ਕਰ ਦਾਂਗੇ, ਫਿਰ ਰੈਡੀ ਕਰਕੇ ਖੜਾ ਦੇਣੀ ਆਪਾਂ। ਜੇ ਚੱਲਦੀ ਆ ਰਾਣੀ ਕੱਲ੍ਹ ਨੂੰ ਧੋ ਕੇ ਚੰਗੀ ਤਰ੍ਹਾਂ ਐਨ ਨਿਬੜੇ ਕਰਕੇ ਕੰਮ ਕਢਾ ਦੇਣਾ ਜੀ। ਥੋੜ੍ਹਾ ਜਿਹਾ ਗੇਅਰ ਦਾ ਕੰਮ ਕਰਨ ਵਾਲਾ, ਗੇਅਰ ਦਾ ਕੰਮ ਕਰਕੇ ਤੇ ਆਪਣੇ ਦੂਜੇ ਨੇ ਵੀ ਆ ਜਾਣਾ, ਦੂਜੇ ਡਰਾਈਵਰ ਨੇ, ਮੁੰਡੇ ਨੇ, ਮੱਕੀ ਵਾਲੇ ਨੇ। ਉਹਦਾ ਵੀ ਬਸ ਕਹਿੰਦਾ ਵੀ ਟੋਟਾ ਫੋਟਾ ਜਿਹਾ ਕੱਢੀ ਜਾਂਦੇ ਆ। ਕੱਲ੍ਹ ਨੂੰ ਕੱਲ੍ਹ ਤੇ ਅੱਧੀ ਕੁ ਦਿਹਾੜੀ ਲੱਗਦੀ ਸਾਡੀ, ਕਹਿੰਦਾ ਬਸ ਵੀ ਆ ਜਾਣਾ ਵਾ। ਤੇ ਬਸ ਉਸ ਤੋਂ ਬਾਅਦ ਫਿਰ ਧੋ ਧਾ ਕੇ ਇਹਦੇ ਕਰਾਂਗੇ ਜੀ ਗੇਅਰ ਦਾ ਕੰਮ, ਨਾਲੇ ਬਾਸਕਟ ਕੱਢ ਕੇ ਪਾ ਦਾਂਗੇ ਮੱਕੀ ਵਾਲੀ। ਮੈਂ ਤਿਆਰੀ ਕਰਕੇ ਚਿਕਨ ਕਰਕੇ ਢਾ ਦੇਣੀ, ਫੋਰ ਬਾਈ ਫੋਰ ਲਾ ਦੇਣਾ ਆਪਾਂ। ਫਿਰ ਆਇਆ ਜਦੋਂ ਮੱਕੀ ਦਾ ਕੰਮ ਚੱਲਣਾ, ਉਦੋਂ ਵਾਢੀ ਦਾ ਵੀ ਨਾਲ ਆਪਣੇ ਝੋਨੇ ਦੀ, ਸੌਰੀ ਝੋਨੇ ਦੇ ਝੋਨੇ ਦਾ ਵੀ ਕੰਮ ਚੱਲ ਪੈਣਾ ਵਾ। ਤੇ ਇਹਦਾ ਕਰਕੇ ਉਦੋਂ ਲੱਗ ਨਹੀਂ ਹੁੰਦਾ, ਤੇ ਉਸ ਤੋਂ ਪਹਿਲਾਂ ਪਹਿਲੇ ਆਪਾਂ ਨਿਬੇੜ ਦੇਣਾ, ਚਿਕਨ ਕਰਕੇ ਖੜਾ ਦੇਣੀ ਰਾਣੀ। ਜਦੋਂ ਆ ਗਿਆ ਮੱਕੀ ਦਾ, ਉਦੋਂ ਫਿਰ ਨਾਲ ਹੀ ਬਸ ਟਰੈਕਟਰ ਦਾ ਵੀ ਗਰੀਸ ਗਰੂਸ ਮਾਰ ਕੇ ਐਂ ਓਕੇ ਕਰਕੇ ਖੜਾ ਦੇਣਾ ਜੀ। ਚਲੋ ਜੀ, ਮਿਲਦੇ ਆ ਫਿਰ, ਝਾੜਨ ਲੱਗੇ ਆਪਾਂ ਰਾਣੀ ਨੂੰ। ਓਕੇ ਜੀ।